ਜਿਹੜਾ ਪੁਤਲਾ ਫੂਕਾ ਹੈ, ਕਿਸ ਕੀ ਮੰਤਵ ਹੈ?
ਸਰ, ਅਸੀਂ ਮਨਰੇਗਾ ਕਰਮਚਾਰੀ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਵਿਭਾਗ ਅੰਦਰ ਕੰਮ ਕਰ ਰਹੇ ਹਾਂ, ਹਨਾ। ਜਿਹੜਾ ਹੁਣ ਸਾਡਾ ਧਰਨਾ ਚੱਲ ਰਿਹਾ ਸੀਗਾ, ਪਿਛਲੀ ਪੰਜ ਤਰੀਕ ਤੋਂ ਕਲਮ ਛੋੜ ਹੜਤਾਲ ਤੇ ਆ। ਇਸ ਧਰਨਾ ਇਸ ਕਰਕੇ ਚਲਾ ਰਹੇ ਸੀਗੇ ਕਿਉਂਕਿ ਜਿਹੜਾ ਸਰਕਾਰ ਨੇ ਕਿਹਾ ਸੀਗਾ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਊਗਾ, ਪਰ ਅੱਜ ਤਿੰਨ ਸਾਲ ਹੋ ਗਏ, ਆਪਣੇ ਸੀ ਐਮ ਸਾਹਿਬ ਨੇ ਵੀ ਨਹੀਂ ਸਾਡੇ ਨਾਲ ਕੋਈ ਮੀਟਿੰਗ ਕੀਤੀ। ਚਲੋ ਮੰਤਰੀ ਸਾਹਿਬ ਨਾਲ ਮੀਟਿੰਗਾਂ ਹੋਈਆਂ। ਪਹਿਲਾਂ ਸਾਡੇ ਕੁਲਦੀਪ ਸਿੰਘ ਧਾਲੀਵਾਲ ਸੀਗੇ ਮੰਤਰੀ ਸਾਹਿਬ, ਉਹਨਾਂ ਦੇ ਧਿਆਨ ਵਿੱਚ ਮਸਲਾ ਪੂਰਾ ਆ ਗਿਆ ਸੀਗਾ। ਉਹਨਾਂ ਨੇ ਜਦੋਂ ਫਾਈਲ ਅੱਗੇ ਤੋਰੀ, ਠੀਕ ਹੈ ਜੀ, ਉਦੋਂ ਬਾਅਦ ਉਹ ਬਦਲਤੇ। ਉਦੋਂ ਬਾਅਦ ਆ ਗਏ ਆਪਣੇ ਲਾਲਜੀਤ ਭੁੱਲਰ ਸਾਹਿਬ ਸੀ ਆਪਣੇ ਮੰਤਰੀ ਸਾਹਿਬ, ਉਹ ਬਦਲ ਗਏ। ਹੁਣ ਆਏ ਨੇ ਧਰਮਪ੍ਰੀਤ ਸੋਹਣ ਜੀ, ਉਹਨਾਂ ਨੂੰ ਸਾਰਾ ਮਸਲਾ ਸਮਝਾਇਆ, ਪਰ ਜਿਵੇਂ ਅਸੀਂ ਪੰਜ ਤਰੀਕ ਤੋਂ ਬੈਠੇ ਹਾਂ ਕਲਮ ਛੋੜ ਹੜਤਾਲ ਕਰਕੇ, ਪਰ ਸਾਨੂੰ ਹਾਲੇ ਤੱਕ ਕੋਈ ਮੀਟਿੰਗ ਦੀ ਕਾਲ ਨਹੀਂ ਆਈ ਹੈਗੀ। ਉਹਦੇ ਕਰਕੇ ਜਿਹੜਾ ਸੀਗਾ ਅੱਜ ਦਾ ਪ੍ਰੋਗਰਾਮ ਸੀਗਾ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸੀਗਾ ਵੀ ਸਰਕਾਰ ਦੇ ਲਾਰਿਆਂ ਦੀ ਝੂਠੀ ਪੰਡ ਆ ਜਿਹੜੀ ਉਹ ਸਾੜੀ ਜਾਣੀ ਹੈ ਜ਼ਿਲ੍ਹਾ ਪੱਧਰ ਤੇ। ਹੁਣ ਜੇਕਰ ਨਹੀਂ ਕਰਦੇ ਇਹ, ਹੁਣ ਕੋਈ ਮੀਟਿੰਗ ਦਾ ਹੱਲ ਨਹੀਂ ਕਰਦੇ, ਸਾਡੇ ਨਾਲ ਮੀਟਿੰਗ ਨਹੀਂ ਕਰਦੇ, ਮਤਲਬ ਅਠਾਰਾਂ ਤਰੀਕ ਨੂੰ ਦਿਨ ਮੰਗਲਵਾਰ ਵਿਕਾਸ ਭਵਨ ਮੋਹਾਲੀ ਵਿਖੇ ਨਰੇਗਾ ਮਜ਼ਦੂਰਾਂ ਨੂੰ ਨਾਲ ਲੈ ਕੇ, ਭਰਾਤਰੀ ਜਥੇਬੰਦੀਆਂ ਦੇ ਨਾਲ ਲੈ ਕੇ ਇੱਕ ਵੱਡਾ ਇਕੱਠ ਦੇ ਰੂਪ 'ਚ ਧਰਨਾ ਲਾਵਾਂਗੇ। ਜੇ ਉੱਥੇ ਕੋਈ ਨਹੀਂ ਹੱਲ ਹੁੰਦਾ, ਹੋ ਸਕਦਾ ਵੀ ਅਸੀਂ ਸਾਨੂੰ ਪੱਕਾ ਮੋਰਚਾ ਉੱਥੇ ਲਾਉਣਾ ਪਵੇ।
ਇਹ ਪ੍ਰੋਗਰਾਮ ਪੰਜਾਬ ਅ, ਪੱਧਰ ਤੇ ਹੈ, ਮਤਲਬ ਕਿ ਖਾਲੀ ਜ਼ਿਲ੍ਹੇ ਦਾ?
ਪੂਰੇ ਪੂਰੇ ਪੰਜਾਬ ਪੱਧਰ ਤੇ ਚੱਲ ਰਿਹਾ, ਪੂਰੇ ਜ਼ਿਲ੍ਹਿਆਂ 'ਚ ਅੱਜ ਦਾ ਪ੍ਰੋਗਰਾਮ ਸੀਗਾ, ਸਰਕਾਰ ਦੀ ਪੰਡ ਫੂਕਣੀ ਹੈ ਝੂਠੇ ਲਾਰਿਆਂ ਦੀ। ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਇਸ ਟਾਈਮ ਹੋ ਰਹੇ ਨੇ।
ਇਹ ਜਿਹੜੀ ਵਾਅਦਿਆਂ ਦੀ ਪੰਡ ਫੂਕੀ ਹੈ, ਮਕਸਦ ਕੀ ਹੈ?
ਇਹ ਬਾਈ ਤੋਂ ਪਹਿਲਾਂ, ਜਿਹੜੀ ਇਲੈਕਸ਼ਨ ਤੋਂ ਪਹਿਲਾਂ ਸਾਡੇ ਨਾਲ ਝੂਠੇ ਵਾਅਦੇ ਕੀਤੇ ਗਏ ਸੀ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਵੀ ਨਰੇਗਾ ਮੁਲਾਜ਼ਮਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਪੱਕੇ ਕਰਾਂਗੇ, ਪਰ ਤਿੰਨ ਸਾਲ ਹੋ ਗਏ, ਤਿੰਨ ਸਾਲਾਂ ਦੇ ਵਿੱਚ ਅਸੀਂ ਵੀ ਕੋਈ ਕੁਛ ਨਹੀਂ ਕੀਤਾ, ਕਿਉਂਕਿ ਸਾਨੂੰ ਸੀਗਾ ਟੇਬਲ ਟਾਕ ਤੇ ਕਿਤੇ ਨਿਬੜ ਜਾਵੇ, ਸਾਨੂੰ ਪੱਕੇ ਕਰ ਦੇਣ। ਹਾਂ ਚਲੋ, ਸਾਡੀ ਜਿਹੜੀ ਫਾਈਲ ਆ ਉਹ ਪਰਸਨਲ ਡਿਪਾਰਟਮੈਂਟ ਦੇ ਵਿੱਚੋਂ ਪਾਸ ਹੋ ਕੇ ਡਿਪਾਰਟਮੈਂਟ 'ਚ ਆ ਗਈ ਆ, ਪਰ ਉਹ ਫਾਈਲ ਜਿਉਂ ਹੀ ਤਿਉਂ ਦੱਬੀ ਹੋਈ ਆ। ਉਹ ਜ਼ਿਆਦਾ ਸਾਡੇ ਜਿਹੜੇ ਆਲਾ ਅਧਿਕਾਰੀ ਨੇ ਉੱਪਰ ਬੈਠੇ ਨੇ, ਉਹ ਨਹੀਂ ਚਾਹੁੰਦੇ ਵੀ ਨਰੇਗਾ ਮੁਲਾਜ਼ਮ ਪੱਕੇ ਹੋਣ। ਪਰ ਇਹ ਅਸੀਂ ਫੰਡ ਤਾਂ ਫੂਕੀ ਆ ਵੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਸਾਨੂੰ ਲੋਲੀਪੌਪ ਦਿੱਤੇ ਸੀਗੇ ਵੀ ਹਾਂ ਜਿਹੜਾ ਹਰਾ ਪੈਨ ਆ ਅਸੀਂ ਉਹ ਚਲਾਵਾਂਗੇ, ਉਹ ਨਰੇਗਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਚਲਾਵਾਂਗੇ, ਪਰ ਉਹ ਹਰਾ ਪੈਨ ਜ਼ਿਆਦਾ ਸਰਕਾਰ ਕੋਲੋਂ ਹਜੇ ਮਿਲਿਆ ਨਹੀਂ, ਸੀਐਮ ਸਾਹਿਬ ਕੋਲ ਪਹੁੰਚਿਆ ਨਹੀਂ, ਜ਼ਿਆਦਾ ਉਹ ਮਹਿੰਗਾ ਹੀ ਇੰਨਾ ਹੈਗਾ, ਸੀਐਮ ਸਾਹਿਬ ਤੋਂ ਲਿਆ ਨਹੀਂ ਗਿਆ ਹਜੇ ਤੱਕ। ਸਾਨੂੰ ਨਹੀਂ ਲੱਗਦਾ ਵੀ ਉਹ ਜੇ ਹਾਂ ਸੀਐਮ ਸਾਹਿਬ ਚਾਹੁੰਦੇ ਨੇ, ਸਾਨੂੰ ਬੇਨਤੀ, ਅਸੀਂ ਬੇਨਤੀ ਕਰਦੇ ਹਾਂ, ਅਸੀਂ ਉਹ ਹਰਾ ਪੈਨ ਲੈ ਕੇ ਸੀਐਮ ਸਾਹਿਬ ਤੱਕ ਪਹੁੰਚਦਾ ਕਰ ਦਾਂਗੇ। ਮੈਨੂੰ ਲੱਗਦਾ ਵੀ ਜਿਹੜਾ ਅਗਲਾ ਅਸੀਂ ਪ੍ਰੋਗਰਾਮ ਕਰਾਂਗੇ ਉਹ ਹੋ ਸਕਦਾ ਸੀਐਮ ਸਾਹਿਬ ਤੱਕ ਹਰਾ ਪੈਨ ਲੈ ਕੇ ਪਹੁੰਚਦਾ ਕਰ ਦਈਏ ਵੀ ਸਾਨੂੰ। ਅਸੀਂ ਗਰੀਬ ਬੰਦੇ ਆ ਜੀ, ਸਾਡੀਆਂ ਤਨਖਾਹ ਵੀ ਨਿਗੋਨੀਆਂ ਨੇ। ਹੁਣ ਤਾਂ ਅਸੀਂ ਇਹ ਵੀ ਨਹੀਂ ਕਿ ਵੀ ਅਸੀਂ ਕਿਸੇ ਹੋਰ ਡਿਪਾਰਟਮੈਂਟ ਜਾ ਕੇ ਨੌਕਰੀ ਕਰ ਲਾਂਗੇ, ਕਿਉਂਕਿ ਅਸੀਂ ਜਿਹੜਾ ਪੰਦਰਾਂ ਸੋਲਾਂ ਸਾਲ ਦਾ ਅਰਸਾ ਉਹ ਸਰਕਾਰ ਨੂੰ ਦੇਤਾ। ਅਸੀਂ ਨੱਬੇ ਪਰਸੈਂਟ ਕੰਮ ਜਿਹੜੇ ਨੇ, ਨੱਬੇ ਪਰਸੈਂਟ ਕੰਮ ਅਸੀਂ ਸਰਕਾਰ ਦੇ ਨਰੇਗਾ ਰਾਹੀਂ ਕਰਾਏ ਨੇ, ਜਿੱਥੇ ਉੱਥੇ ਅਸੀਂ ਪਾਰਕਾਂ ਬਣਾਈਆਂ ਨੇ ਜਿੱਥੇ ਮੁਸ਼ਕ ਮਾਰਦਾ ਸੀ, ਜਿੱਥੇ ਕੋਈ ਖੜ੍ਹ ਬੈਠ ਨਹੀਂ ਸਕਦਾ ਸੀ। ਅਸੀਂ ਪਿੰਡਾਂ ਦੇ ਵਿੱਚ ਉਹ ਜਗ੍ਹਾ ਤੇ ਪਾਰਕਾਂ ਬਣਾਤੀਆਂ, ਸ਼ਿੰਗਾਰ ਕੇ ਦੇ ਪਿੰਡ ਲੋਕਾਂ ਨੂੰ। ਉੱਥੇ ਲੋਕ ਘੁੰਮਦੇ ਫਿਰਦੇ ਨੇ, ਸ਼ਾਮ ਨੂੰ ਇਕੱਠ ਹੁੰਦੇ ਨੇ ਉੱਥੇ, ਪਰ ਜਿਨ੍ਹਾਂ ਨੇ ਬਣਾਏ ਉਹ ਉਹਨਾਂ ਦੀ ਜ਼ਿੰਦਗੀ ਨਰਕ ਬਣਾਈ ਪਈ ਆ। ਸਾਡੀ ਇਸ ਟਾਈਮ ਜ਼ਿੰਦਗੀ ਨਰਕ ਬਣੀ ਪਈ ਆ।
ਅਗਲਾ ਕਦਮ ਕੀ ਅਗਲਾ ਕਦਮ ਕੀ ਤੁਹਾਡਾ?
ਅਗਲਾ ਕਦਮ ਜਿੱਦਾਂ ਵੀ ਸਾਡੀ ਸੂਬਾ ਕਮੇਟੀ ਦੱਸੂਗੀ ਅੱਜ ਸ਼ਾਮ ਤੱਕ, ਉਹ ਅਸੀਂ ਦੱਸਾਂਗੇ। ਅਠਾਰਾਂ ਮਾਰਚ ਦਾ ਮੋਹਾਲੀ ਦਾ ਹੋਇਆ, ਅਸੀਂ ਅਠਾਰਾਂ ਮਾਰਚ ਨੂੰ ਪੂਰਾ ਵਧੀਆ ਇਕੱਠ ਕਰਕੇ ਮੋਹਾਲੀ ਜਾਵਾਂਗੇ।
ਠੀਕ।